ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ETT 2364 ਦੇ ਸੰਬੰਧ ਵਿੱਚ ਕੀ ਆਈ ਹੈ ਨਵੀਂ ਅਪਡੇਟ। ਆਪਾਂ ਸਾਰੇ ਜਾਣਦੇ ਹਾਂ, ETT 2364 ਦਾ 9/7/2024 ਨੂੰ ਇੱਕ ਕੋਰਟ ਕੇਸ ਦੀ ਜਿਹੜੀ ਹੀਅਰਿੰਗ ਹੋਣੀ ਸੀ, ਸੁਣਵਾਈ ਹੋਣੀ ਸੀ, ਉਸ ਦੀ ਸੁਣਵਾਈ ਹੋਈ ਹੈ। ਕੀ ਹੋਇਆ ਇਸ ਸੁਣਵਾਈ ਵਿੱਚ? ਅੱਜ ਦੀ ਸੁਣਵਾਈ ਵਿੱਚ ਕੋਰਟ ਦਾ ਕੀ ਫੈਸਲਾ ਆਇਆ ਹੈ? ਕੀ ਭਰਤੀ ਕੰਪਲੀਟ ਹੋਵੇਗੀ ਕਿ ਨਹੀਂ ਹੋਵੇਗੀ? ਕਦੋਂ ਤੱਕ ਭਰਤੀ ਕੰਪਲੀਟ ਹੋਵੇਗੀ? ਕਦੋਂ ਤੱਕ ਮੈਰਿਟ ਲਿਸਟਾਂ ਆ ਜਾਣਗੀਆਂ? ਤਾਂ ਬੀਐਡ ਨੂੰ ਇਨ ਕੀਤਾ ਜਾਵੇਗਾ ਜਾਂ ਬੀਐਡ ਨੂੰ ਆਊਟ ਕੀਤਾ ਜਾਵੇਗਾ? ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ। ਜੇਕਰ ਇਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਵੇਖਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ 9/7/2024 ਨੂੰ ਜੋ ਕੋਰਟ ਕੇਸ ਦੀ ਸੁਣਵਾਈ ਸੀ, ਉਸ ਦੇ ਵਿੱਚ ਕੀ ਹੋਇਆ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਭਰਤੀ ਜਿਹੜੀ ਸੀ ਬਹਾਲ ਕੀਤੀ ਗਈ, ਤਾਂ ਕੋਰਟ ਨੇ ਡਿਪਾਰਟਮੈਂਟ ਨੂੰ 8 ਹਫ਼ਤਿਆਂ ਦਾ, 2 ਮਹੀਨਿਆਂ ਦਾ ਸਮਾਂ ਦਿੱਤਾ ਸੀ ਭਰਤੀ ਨੂੰ ਕੰਪਲੀਟ ਕਰਨ ਦਾ। ਉਸ ਸਮੇਂ ਸਾਨੂੰ ਉਮੀਦ ਸੀ ਕਿ ਜਿਹੜੀ ਭਰਤੀ ਹੈ ਉਹ ਜਲਦੀ ਹੁਣ ਜਿਹੜੀ 2 ਮਹੀਨਿਆਂ ਦੇ ਵਿੱਚ ਵਿੱਚ ਕੰਪਲੀਟ ਹੋ ਜਾਵੇਗੀ, ਪਰ ਡਿਪਾਰਟਮੈਂਟ ਨੇ 2 ਮਹੀਨਿਆਂ ਤੱਕ ਕੋਈ ਵੀ ਇਹਦੇ ਐਕਸ਼ਨ ਨਹੀਂ ਲਿਆ। ਜਦੋਂ 2 ਮਹੀਨੇ ਪੂਰੇ ਹੋਣ ਵਾਲੇ ਸੀ ਤਾਂ ਡਿਪਾਰਟਮੈਂਟ ਨੇ ਕੋਰਟ ਦੇ ਵਿੱਚ ਜਾ ਕੇ ਕਲੈਰੀਫਿਕੇਸ਼ਨ ਦੀ ਇੱਕ ਐਪਲੀਕੇਸ਼ਨ ਦਰਜ ਕਰਵਾ ਦਿੱਤੀ, ਜਿਸ ਵਿੱਚ ਇਹ ਪੁੱਛਿਆ ਗਿਆ ਕਿ ਸਾਨੂੰ ਕਲੈਰੀਫਿਕੇਸ਼ਨ ਦਿੱਤੀ ਜਾਵੇ ਵੀ ਸਾਡੀ ਭਰਤੀ ਦੇ ਵਿੱਚ ਅਸੀਂ ਬੀਐਡ ਨੂੰ ਐਡ ਕਰਨਾ ਹੈ ਜਾਂ ਆਊਟ ਕਰਨਾ ਹੈ। ਤਾਂ ਇਸ ਦੇ ਖਿਲਾਫ ਜਿਹੜਾ ਸੀ ਫਿਰ ਇੱਕ ਕੇਸ ਦਰਜ ਕੀਤਾ ਗਿਆ, ਜੋ ਕਿ ਇਹ ਕੇਸ ਸੀ ਕਿ ਕੋਰਟ ਦੇ ਜਿਹੜੇ ਸੀ ਆਰਡਰ ਨੂੰ ਡਿਪਾਰਟਮੈਂਟ ਨੇ ਨਹੀਂ ਮੰਨਿਆ। ਤਾਂ ਡਿਪਾਰਟਮੈਂਟ ਨੂੰ ਜਿਹੜਾ ਕੋਰਟ ਦੇ ਵਿੱਚ ਬੁਲਾਇਆ ਗਿਆ, ਤਾਂ ਡਿਪਾਰਟਮੈਂਟ ਕੋਲੋਂ ਇੱਕ ਜਿਹੜੀ ਹੈ ਬਹੁਤ ਜ਼ਿਆਦਾ ਡਿਪਾਰਟਮੈਂਟ ਨੂੰ ਝਾੜ ਪਾਈ ਗਈ ਕਿ ਤੁਸੀਂ ਕੋਰਟ ਦੇ ਆਰਡਰ ਮੁਤਾਬਕ ਭਰਤੀ ਨੂੰ ਕੰਪਲੀਟ ਕਿਉਂ ਨਹੀਂ ਕੀਤਾ ਗਿਆ। ਤਾਂ ਡਿਪਾਰਟਮੈਂਟ ਨੇ ਉੱਥੇ ਆਪਣੇ ਕੋਲ ਇੱਕ ਟਾਈਮ ਮੰਗ ਲਿਆ ਅਤੇ ਟਾਈਮ ਦੇ ਜਿਹੜੀ ਆਪਾਂ ਜਾਣਦੇ ਹਾਂ 9 ਜੁਲਾਈ ਦੀ ਜਿਹੜੀ ਉਹਦੀ ਡੇਟ ਦਿੱਤੀ ਹੋਈ ਸੀ। ਤਾਂ ਹੁਣ ਆਪਾਂ ਸਾਰੇ ਜਾਣਦੇ ਸੀ ਕਿ 9 ਜੁਲਾਈ ਤੱਕ ਜਿਹੜੀ ਭਰਤੀ ਉਹ ਡਿਪਾਰਟਮੈਂਟ ਜਾਂ ਤਾਂ ਭਰਤੀ ਨੂੰ ਕੰਪਲੀਟ ਕਰੇਗਾ ਅਤੇ ਜਾਂ ਡਿਪਾਰਟਮੈਂਟ ਕੋਲ ਕੋਈ ਵੀ ਜਵਾਬ ਨਹੀਂ ਸੀ। ਤਾਂ ਹੁਣ 9 ਜੁਲਾਈ ਤੋਂ ਪਹਿਲਾਂ ਪਹਿਲਾਂ ਭਰਤੀ ਨੂੰ ਕੰਪਲੀਟ ਕੀਤਾ ਜਾਣਾ ਸੀ, ਤਾਂ ਭਰਤੀ ਕੰਪਲੀਟ ਨਹੀਂ ਹੋ ਪਾਈ, ਕਿਉਂਕਿ ਉਸ ਦੇ ਵਿੱਚ ਉਹਨਾਂ ਨੇ ਬੀਐਡ ਨੂੰ ਜਿਹੜਾ ਸੀ ਇੱਕ ਸਪੀਕਿੰਗ ਆਰਡਰ ਜਾਰੀ ਕਰਕੇ ਬਾਹਰ ਕੀਤਾ ਹੋਇਆ ਸੀ। ਤਾਂ ਹੁਣ ਡਿਪਾਰਟਮੈਂਟ ਨੇ ਹੀ ਉਹਨਾਂ ਨੂੰ, ਜਦੋਂ ਉਹ ਡਿਪਾਰਟਮੈਂਟ ਚਲੇ ਗਏ ਵੀ ਸਾਨੂੰ ਭਰਤੀ 'ਚੋਂ ਬਾਹਰ ਕਿਉਂ ਕੀਤਾ ਗਿਆ, ਤਾਂ ਡਿਪਾਰਟਮੈਂਟ ਨੇ ਕਹਿ ਦਿੱਤਾ ਕਿ ਤੁਸੀਂ ਜਿਹੜਾ ਕੋਰਟ ਵਿੱਚ ਚਲੇ ਜਾਓ, ਕੋਰਟ ਦੇ ਆਰਡਰ ਲੈ ਆਓ, ਤਾਂ ਤੁਹਾਨੂੰ ਅਸੀਂ ਸ਼ਾਮਲ ਕਰ ਲਵਾਂਗੇ।
ਤਾਂ ਇਸ ਤਰ੍ਹਾਂ ਜਿਹੜਾ ਇਸ ਭਰਤੀ 'ਤੇ ਫਿਰ ਇੱਕ ਵਾਰ ਕੋਰਟ ਕੇਸ ਲੱਗ ਗਿਆ, ਜਿਸ ਦੇ ਵਿੱਚ ਆਪਾਂ ਸਾਰੇ ਜਾਣਦੇ ਆ INOS ਦਾ ਅਤੇ BEd ਦਾ ਜਿਹੜਾ ਕੇਸ ਚੱਲ ਰਿਹਾ ਸੀ। ਤਾਂ ਕੱਲ੍ਹ ਸੁਣਵਾਈ ਹੋਈ, ਜਿਸ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਡਿਪਾਰਟਮੈਂਟ ਨੇ ਜਵਾਬ ਦੇਣਾ ਸੀ। ਤਾਂ ਹੁਣ ਡਿਪਾਰਟਮੈਂਟ ਕੋਲ ਇੱਕ ਪ੍ਰੋਪਰ ਜਵਾਬ ਆ ਗਿਆ, ਕਿਉਂਕਿ ਇਸ ਕਰਕੇ ਇੱਥੋਂ ਹੀ ਡਾਊਟ ਹੁੰਦਾ ਹੈ ਕਿ ਡਿਪਾਰਟਮੈਂਟ ਖੁਦ ਜਿਹੜਾ ਹੈ ਇਹ ਭਰਤੀ ਨੂੰ ਕੰਪਲੀਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਹਨਾਂ ਨੇ ਇਹ ਸਲਾਹ ਦਿੱਤੀ ਹੈ ਕਿ ਤੁਸੀਂ ਕੋਰਟ ਵਿੱਚ ਚਲੇ ਜਾਓ। ਤਾਂ ਕੋਰਟ ਵਿੱਚ ਚਲੇ ਗਏ, ਤਾਂ ਹੁਣ ਉਹਨਾਂ ਨੇ ਕੀ ਇਹਦੇ 'ਚ ਜਵਾਬ ਦਿੱਤਾ ਹੈ? ਕਿਉਂਕਿ ਕੋਰਟ ਵਿੱਚ ਜਾ ਕੇ ਡਿਪਾਰਟਮੈਂਟ ਨੇ ਆਪਣਾ ਕਾਰਨ ਦੱਸਣਾ ਸੀ ਭਰਤੀ ਨਾ ਕੰਪਲੀਟ ਹੋਣ ਦਾ। ਤਾਂ ਹੁਣ ਜਿਹੜਾ ਸੀ ਡਿਪਾਰਟਮੈਂਟ ਕੋਲ ਇੱਕ ਪ੍ਰੋਪਰ ਜਿਹੜਾ ਸੀ ਉਹ ਜਵਾਬ ਹੈਗਾ ਸੀ ਕਿ ਕੋਰਟ ਨੇ ਹੀ ਇਸ ਭਰਤੀ ਨੂੰ ਰੋਕਿਆ ਹੋਇਆ ਹੈ, ਅਸੀਂ ਤਾਂ ਭਰਤੀ ਨੂੰ ਕੰਪਲੀਟ ਕਰਨਾ ਚਾਹੁੰਦੇ ਹਾਂ। ਤਾਂ ਜਦੋਂ ਤੱਕ, ਹੁਣ ਆਪਾਂ ਸਾਰੇ ਜਾਣਦੇ ਹਾਂ, ਜਦੋਂ ਤੱਕ BEd ਅਤੇ INOS ਵਾਲਾ ਕੇਸ ਜਿਹੜਾ ਹੱਲ ਨਹੀਂ ਹੁੰਦਾ, ਉਨੀ ਤੱਕ ਭਰਤੀ ਕੰਪਲੀਟ ਨਹੀਂ ਹੋ ਸਕਦੀ। ਇਸ ਕਰਕੇ ਡਿਪਾਰਟਮੈਂਟ ਕੋਲ ਇੱਕ ਜਿਹੜਾ ਸੀ ਪ੍ਰੋਪਰ ਜਵਾਬ ਸੀ। ਤਾਂ ਇਸ ਜਵਾਬ ਦੇ ਵਿੱਚ ਉਹਨਾਂ ਨੇ ਇਹੀ ਜਵਾਬ ਦਿੱਤਾ ਕਿ ਜੇਕਰ ਸਾਨੂੰ ਕੋਰਟ ਦੇ ਆਰਡਰ ਆ ਜਾਣ ਤਾਂ ਅਸੀਂ ਭਰਤੀ ਨੂੰ ਕੰਪਲੀਟ ਕਰ ਦੇਵਾਂਗੇ। ਤਾਂ ਹੁਣ ਕੀ ਹੋਇਆ ਇਸ ਕੇਸ ਦੇ ਵਿੱਚ? ਤਾਂ ਇਸ ਕੇਸ ਦੇ ਵਿੱਚ ਵੀ ਜਿਹੜੀ ਆਪਣੀ ਅਗਲੀ ਡੇਟ ਜਿਹੜੀ ਹੈ 23 ਜੁਲਾਈ 2024 ਪੈ ਚੁੱਕੀ ਹੈ। ਤਾਂ ਹੁਣ 23 ਜੁਲਾਈ 2024 ਤੱਕ ਜਿਹੜਾ ਇਹ ਫਿਰ ਰੁਕਣਾ ਪਵੇਗਾ, ਫਿਰ ਵੇਟ ਕਰਨੀ ਪਵੇਗੀ। ਤਾਂ ਕੀ ਹੋਏਗਾ ਕੇਸ ਦੇ ਵਿੱਚ? ਅਤੇ ਭਰਤੀ ਇੱਕ ਵਾਰ ਫਿਰ ਜਿਹੜੀ ਹੈ ਕੋਰਟ ਕੇਸਾਂ ਦੇ ਵਿੱਚ ਲਟਕ ਚੁੱਕੀ ਹੈ। ਤਾਂ ਭਰਤੀ ਜਿਹੜੀ ਹੈ ਕੰਪਲੀਟ ਜ਼ਰੂਰ ਹੋਵੇਗੀ, 100% ਕੰਪਲੀਟ ਹੋਵੇਗੀ, ਪਰ ਟਾਈਮ ਜ਼ਰੂਰ ਲੱਗੇਗਾ ਇਸ ਦੇ ਵਿੱਚ। ਤਾਂ ਜਿਹੜਾ BEd ਦਾ ਅਤੇ INOS ਦਾ ਜਦੋਂ ਤੱਕ ਕੇਸ ਦਾ ਹੱਲ ਨਹੀਂ ਹੁੰਦਾ, ਉਨੀ ਦੇਰ ਤੱਕ ਭਰਤੀ ਹੁਣ ਕੰਪਲੀਟ ਨਹੀਂ ਹੋ ਸਕਦੀ। BEd ਵਾਲੇ ਨੂੰ ਇਨ ਹੋਣਗੇ ਜਾਂ ਆਊਟ ਹੋਣਗੇ, ਇਹ ਤਾਂ ਫੈਸਲਾ ਜਿਹੜਾ ਹੈ ਹੁਣ ਕੋਰਟ ਨੇ ਹੀ ਕਰਨਾ ਹੈ। ਕੋਰਟ ਨੇ ਜੋ ਫੈਸਲਾ ਕੀਤਾ, ਉਸ ਦੇ ਆਧਾਰ 'ਤੇ ਜਿਹੜੀ ਭਰਤੀ ਹੈ ਕੰਪਲੀਟ ਕੀਤੀ ਜਾਵੇਗੀ। ਤਾਂ ਹੁਣ ਤੁਹਾਨੂੰ 23 ਜੁਲਾਈ ਤੱਕ ਜਿਹੜਾ ਇੱਕ ਤਾਂ ਇਹਦੀ ਡੇਟ ਪੈ ਗਈ ਤੇ ਰੁਕਣਾ ਪਵੇਗਾ। ਇਸ ਤੋਂ ਇਲਾਵਾ ਜਿਹੜੀਆਂ ਦੂਸਰੀਆਂ ਡੇਟਾਂ ਪਈਆਂ ਹੋਈਆਂ ਨੇ, ਇੱਕ ਕੱਲ੍ਹ 10 ਤਰੀਕ ਦੀ ਡੇਟ ਹੈ INOS ਦੀ, ਤਾਂ ਉਸ ਦੇ ਕੀ ਹੁੰਦਾ ਹੈ, ਇਸ ਦੀ ਵੀ ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਬਣਾ ਕੇ ਦੇ ਦਿੱਤੀ ਜਾਵੇਗੀ। ਇਹ ਸੀ ਅੱਜ ਦੀ ਜਾਣਕਾਰੀ ਕਿ ਜਿਹੜੀ ਇਹ ਵਾਲਾ ਕੇਸ ਲੱਗਿਆ ਹੋਇਆ ਸੀ, ਇਸ ਕੇਸ ਦੀ ਜਿਹੜੀ ਅਗਲੀ ਤਰੀਕ ਹੈ 23 ਜੁਲਾਈ 2024 ਪੈ ਚੁੱਕੀ ਹੈ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਇਸ ਚੈਨਲ 'ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।